ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਰੀਕ ਸਿੰਘ ਪ੍ਰਿੰਸ ਤੇ ਤੁਸੀਂ ਦੇਖ ਰਹੇ ਹੋ Tehelka tv. Tehelka tv ਦੇ ਵਿਸ਼ੇਸ਼ ਪ੍ਰੋਗਰਾਮ ਇੱਕ ਮੁਲਾਕਾਤ ਦੇ ਵਿੱਚ ਅੱਜ ਲੈ ਕੇ ਆਏ ਹਾਂ ਤੁਹਾਨੂੰ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿੱਚ, ਜਿੱਥੇ ਅੱਜ ਤੁਹਾਨੂੰ Alucha ਦੇ ਮਾਹਰ Dr. Sukhjit Kaur ਦੇ ਨਾਲ ਮਿਲਾਵਾਂਗੇ। ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਅੱਜ ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਕਿਹੜਾ ਫਰੂਟ ਸਾਨੂੰ ਦੋਗੇ ਤੁਸੀਂ ਲੋਕਾਂ ਦੀ ਸਿਹਤ ਵਾਸਤੇ ਜਿਹੜਾ ਅੱਛਾ ਹੋਵੇ?
ਦੇਖੋ ਜੀ, ਜੇ ਅਸੀਂ ਫਰੂਟਸ ਦੀ ਗੱਲ ਕਰਦੇ ਹਾਂ ਤਾਂ ਅਸੀਂ ਤਕਰੀਬਨ ਸਾਰੇ ਫਰੂਟਸ ਨੂੰ ਕਹਿੰਦੇ ਕਿਹੜੇ ਫਰੂਟਸ ਨੇ ਉਹ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੇ ਨੇ, ਬਹੁਤ ਅੱਛੇ ਮੰਨੇ ਜਾਂਦੇ ਨੇ। ਕਿਉਂਕਿ ਦੇਖੋ, ਇੱਕ ਸਾਡੀ ਬੜੀ ਇੱਕ ਕਲੀਅਰ ਕੱਟ ਐਗਜ਼ਾਮਪਲ ਹੈ ਕਿ ਜਦੋਂ ਅਸੀਂ ਬਿਮਾਰ ਹੁੰਦੇ ਹਾਂ ਤਾਂ ਸਾਨੂੰ ਹਰ ਡਾਕਟਰ ਕਹਿੰਦਾ ਕਿ ਫਰੂਟਸ ਖਾਓ, ਹਨਾ? ਤੇ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਜੇ ਅਸੀਂ ਫਰੂਟਸ ਪਹਿਲਾਂ ਹੀ ਖਾ ਲਈਏ ਤਾਂ ਹੋ ਸਕਦਾ ਅਸੀਂ ਬਿਮਾਰ ਨਾ ਹੀ ਹੋਈਏ। ਕਿਉਂਕਿ ਦੇਖੋ, ਫਲਾਂ ਦਾ ਜਿਹੜਾ ਇੱਕ ਯੋਗਦਾਨ ਹੈਗਾ ਸਾਡੇ ਇੱਕ ਡੇ ਟੂ ਡੇ ਲਾਈਫ ਦੇ ਵਿੱਚ ਬਹੁਤ ਵੱਡਾ ਹੈਗਾ। ਦੇਖੋ, ਇਹਦੇ ਵਿੱਚ ਬਹੁਤ ਜ਼ਿਆਦਾ ਸਾਡੇ 'ਚ ਕਹ ਲਓ ਜੀ ਰੋਗ ਪ੍ਰਤੀਰੋਧਕ ਜਿਹੜੀਆਂ ਹੈਗੀਆਂ ਨੇ, ਇਹਨਾਂ 'ਚ ਪ੍ਰੋਪਰਟੀਜ਼ ਹੁੰਦੀਆਂ ਨੇ ਤੇ ਜਿਹੜੀਆਂ ਸਾਨੂੰ ਹਰ ਪੱਖ ਤੋਂ, ਚਾਹੇ ਗਰਮੀ ਹੈ, ਚਾਹੇ ਸਰਦੀ ਹੈ, ਚਾਹੇ ਕਿਸੇ ਬਿਮਾਰੀ, ਜੀਵਾਣੂ, ਕੀਟਾਣੂ, ਹਰ ਇੱਕ ਤੋਂ ਬਚਾਉਣ ਦੀ ਇੱਕ ਸ਼ਮਤਾ ਰੱਖਦੇ ਨੇ। ਸੋ ਫਲਾਂ ਦੀ ਮਹੱਤਤਾ ਤਾਂ ਇਹ ਬਹੁਤ ਜ਼ਿਆਦਾ ਹੈਗੀ ਆ। ਦੇਖੋ, ਹੁਣ ਸੀਜ਼ਨ ਚੱਲ ਰਿਹਾ, ਗਰਮੀ ਦਾ ਸੀਜ਼ਨ ਚੱਲ ਰਿਹਾ, ਤਾਂ ਗਰਮੀਆਂ ਦੇ ਵਿੱਚ ਜੇ ਮੈਂ ਕਹਾਂ ਕਿ ਸਾਡੇ ਕੋਲ ਕੁਦਰਤ ਦੀ ਬਹੁਤ ਵੱਡੀ ਬਖਸ਼ਿਸ਼ ਹੈ ਆੜੂ ਤੇ ਅਲੂਚੇ ਦਾ ਫਲ। ਆੜੂ ਤੇ Alucha ਇੱਕ ਇਹੋ ਜਿਹੇ ਫਲ ਨੇ ਜਿਹੜੇ ਸਾਡੇ ਕੋਲ ਤਕਰੀਬਨ ਮਈ ਦੇ ਵਿੱਚ ਆਉਂਦੇ ਨੇ, ਜਦੋਂ ਸਾਡੇ ਕੋਲੇ ਬਹੁਤ ਜ਼ਿਆਦਾ ਸਾਡੇ ਗਰਮੀ ਦਾ ਸਿਖਰ ਹੁੰਦਾ ਉਸ ਵੇਲੇ। ਤਾਂ ਉਸ ਵੇਲੇ ਕੀ ਹੁੰਦਾ ਕਿ ਜਦੋਂ ਗਰਮੀ ਦਾ ਸਿਖਰ ਹੁੰਦਾ ਤਾਂ ਸਾਡੀ ਜਿਹੜਾ ਸਰੀਰ ਹੈਗਾ ਉਹਨੂੰ ਬਹੁਤ ਜ਼ਿਆਦਾ ਉਹ 'ਤੇ ਸਟ੍ਰੈਸ ਆ ਜਾਂਦਾ ਗਰਮੀ ਦਾ। ਉਹਦੇ 'ਚ ਸਾਨੂੰ ਬਹੁਤ ਜ਼ਿਆਦਾ ਕਹਿ ਲਓ ਕਿ ਨਿਊਟ੍ਰੀਸ਼ਨ ਦੀ ਲੋੜ ਹੁੰਦੀ ਹੈ। ਜੋ ਅੱਛੀ ਨਿਊਟ੍ਰੀਸ਼ਨ ਹੋਵੇ, ਅਸੀਂ ਫਲਾਂ ਤੋਂ ਲੈ ਸਕਦੇ ਹਾਂ। ਦੂਜੀ ਗੱਲ ਇਹ ਹੈਗੀ ਹੈ ਕਿ ਇਹ ਜਿਹੜੇ ਫਲ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਪਾਣੀ ਦੇ ਨਾਲ ਭਰਪੂਰ ਹੁੰਦੇ ਨੇ। ਗਰਮੀਆਂ ਦੇ ਵਿੱਚ ਸਾਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਹੈ ਸਾਡੇ ਸਰੀਰ ਨੂੰ। ਜੇ ਅਸੀਂ ਕਹੀਏ ਆੜੂ ਨੇ, ਆਲੂ ਬੁਖਾਰਾ ਨੇ, ਇਹ ਇੱਕ ਇਹੋ ਜਿਹੀ ਕੈਟਾਗਰੀ ਦੇ ਵਿੱਚ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਵੀ ਕਾਫੀ ਜ਼ਿਆਦਾ ਹੁੰਦਾ ਤੇ ਸਾਡੇ ਹੋਰ ਖੁਰਾਕੀ ਤੱਤ ਵੀ ਬਹੁਤ ਜ਼ਿਆਦਾ ਹੁੰਦੇ ਜੋ ਸਾਨੂੰ ਗਰਮੀ 'ਚ ਬਚਾਉਣ ਦੇ ਵਿੱਚ ਮਦਦ ਕਰਦੇ ਨੇ।
ਆਪਾਂ ਸਭ ਤੋਂ ਪਹਿਲਾਂ ਆਲੂ ਬੁਖਾਰੇ ਦੀ ਗੱਲ ਕਰੀਏ।
ਹਾਂਜੀ, ਆਲੂ ਬੁਖਾਰਾ ਜਿਹੜਾ ਹੈਗਾ, ਦੇਖੋ ਅਸੀਂ ਆਲੂ ਬੁਖਾਰਾ ਕਹਿ ਲੈਂਦੇ ਹਾਂ, ਅਸਲ 'ਚ ਅਸੀਂ ਪੰਜਾਬੀ 'ਚ Alucha ਹੀ ਕਹਿੰਦੇ ਹਾਂ, ਹਨਾ? ਆਲੂ ਬੁਖਾਰਾ ਇੱਕ ਅਲੂਚੇ ਦੀ ਕਿਸਮ ਹੁੰਦੀ ਸੀ, ਇਸ ਕਰਕੇ ਇਹਦਾ ਨਾਮ ਆਲੂ ਬੁਖਾਰਾ ਪੈ ਗਿਆ। ਤੇ ਪਰ ਉਹ ਇੱਕ ਕਿਸਮ ਦਾ ਨਾਮ ਹੈਗਾ ਆਲੂ ਬੁਖਾਰਾ, ਵੈਸੇ ਅਸੀਂ ਇਹਨੂੰ Alucha ਹੀ ਕਹਿੰਦੇ ਹਾਂ। ਸੋ ਸਾਡੇ ਕੋਲ ਜੇ ਅਸੀਂ ਅਲੂਚੇ ਦੀ ਗੱਲ ਕਰਦੇ ਹਾਂ ਤਾਂ ਦੇਖੋ, ਅਲੂਚੇ ਦੀਆਂ ਸਾਡੇ ਕੋਲੇ PAU ਦੇ ਵਿੱਚ ਸਾਡੇ ਕੋਲੇ ਦੋ ਵੈਰਾਈਟੀਆਂ ਨੇ, ਦੋ ਕਿਸਮਾਂ ਨੇ। ਇੱਕ ਹੈਗੀ ਹੈ ਸਤਲੁਜ ਪਰਪਲ ਤੇ ਇੱਕ ਹੈਗੀ ਹੈ ਕਾਲਾ ਅੰਮ੍ਰਿਤਸਰੀ। ਦੋ ਵੈਰਾਈਟੀਆਂ ਸਾਡੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਹੋਈਆਂ ਨੇ, ਜੋ ਕਿ ਬਹੁਤ ਵਧੀਆ ਸਾਡੀਆਂ ਪਰਫਾਰਮ ਕਰ ਰਹੀਆਂ ਨੇ ਸਾਡੇ ਪੂਰੀ ਸਟੇਟ ਦੇ ਵਿੱਚ, ਕੀ ਕਹਿ ਲਓ ਨਾਲ ਲੱਗਦੀਆਂ ਸਟੇਟਸ ਵਾਲੇ ਵੀ ਇਹਨੂੰ ਲੈ ਕੇ ਜਾਂਦੇ ਆ। ਜੇ ਅਸੀਂ ਅਲੂਚੇ ਦੀ ਗੱਲ ਕਰਦੇ ਆ, ਅਲੂਚੇ ਨੂੰ ਇੱਕ ਥੋੜਾ ਜਿਹਾ ਠੰਡ ਚਾਹੀਦੀ ਹੁੰਦੀ ਆ।
ਜੇ ਅਸੀਂ ਕਹੀਏ ਕਿ ਜਿੰਨੀਆਂ ਸਾਡੀਆਂ ਇੰਡੀਆ ਦੇ ਠੰਡੀਆਂ ਸਟੇਟਸ ਨੇ, ਚਾਹੇ ਉਹ ਕਸ਼ਮੀਰ ਹੈ, ਚਾਹੇ ਉਹ ਹਿਮਾਚਲ ਪ੍ਰਦੇਸ਼ ਹੈ, ਚਾਹੇ ਉੱਤਰਾਖੰਡ ਹੈ, ਉੱਥੇ ਅਲੂਚੇ ਦੀਆਂ ਉਹ ਕਿਸਮਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਜ਼ਿਆਦਾ ਠੰਡ ਦੀ ਲੋੜ ਹੁੰਦੀ ਹੈ। ਪਰ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਸਾਡੇ ਕੋਲੇ ਉਹ ਕਿਸਮਾਂ ਹੁੰਦੀਆਂ ਨੇ, ਸਾਡੇ ਕੋਲ ਇੱਕ ਰਿਸਟ੍ਰਿਕਸ਼ਨ ਆ ਜਾਂਦੀ ਹੈ, ਇੱਕ ਲਿਮਟ ਆ ਜਾਂਦੀ ਹੈ ਕਿ ਸਾਡੇ ਕੋਲ ਉਹੀ ਕਿਸਮਾਂ ਹੋਣਗੀਆਂ ਜਿਨ੍ਹਾਂ ਦੀ ਘੱਟ ਠੰਡ ਦੀ ਰਿਕੁਆਇਰਮੈਂਟ ਹੈ, ਕਿਉਂਕਿ ਸਾਡੇ ਕੋਲੇ ਚਿਲਿੰਗ ਯੂਨਿਟ ਨੇ, ਸਾਡੇ ਕੋਲੇ ਚਿਲਿੰਗ ਆਵਰਸ ਨੇ, ਉਨੇ ਹੀ ਹੁੰਦੇ ਆ, ਇੱਕ ਰਿਸਟ੍ਰਿਕਟਡ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਅਸੀਂ ਵੈਰਾਈਟੀਜ਼ ਲਾ ਸਕਦੇ ਹਾਂ। ਉਸ ਕਰਕੇ ਸਾਡੇ ਕੋਲ ਦੋ ਵੈਰਾਈਟੀਜ਼ ਹੈਗੀਆਂ ਨੇ ਅਲੂਚੇ ਦੀਆਂ, ਇੱਕ ਤੁਹਾਡੀ ਸਤਲੁਜ ਪਰਪਲ ਹੈ ਤੇ ਦੂਸਰਾ ਹੈਗਾ ਕਾਲਾ ਅੰਮ੍ਰਿਤਸਰੀ। ਹੁਣ ਮੈਂ ਇੱਥੇ ਇਹ ਗੱਲ ਜ਼ਰੂਰ ਦੱਸਣੀ ਚਾਹੂੰਗੀ ਕਿ ਜਿਹੜੇ ਕਾਲਾ ਅੰਮ੍ਰਿਤਸਰੀ ਵੈਰਾਈਟੀ ਹੈਗੀ ਜਿਹੜੀ, ਇਹਦਾ ਫਲ ਜਿਹੜਾ ਥੋੜਾ ਛੋਟਾ ਹੁੰਦਾ ਤੁਹਾਡੇ ਸਤਲੁਜ ਪਰਪਲ ਨਾਲੋਂ, ਤੇ ਅਸੀਂ ਉਹਨੂੰ ਜੈਮ ਜੈਲੀ ਬਣਾਉਣ ਲਈ ਵਰਤ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਅਸਲ 'ਚ ਉਹਦਾ ਮੇਨ ਜਿਹੜਾ ਫੰਕਸ਼ਨ ਆ, ਉਹਨੂੰ ਅਸੀਂ ਕਿਉਂ ਸਿਫਾਰਿਸ਼ ਕੀਤਾ ਸੀ, ਉਹ ਸਾਡੇ ਕੋਲ ਇੱਕ ਪੋਲੀਨਾਈਜ਼ਰ ਦਾ ਕੰਮ ਕਰਦਾ ਸੀ, ਕਿਉਂਕਿ ਜਿਹੜੀ ਸਤਲੁਜ ਪਰਪਲ ਵੈਰਾਈਟੀ ਹੈਗੀ ਆ, ਉਹ ਇਕੱਲੇ ਜੇ ਅਸੀਂ ਲਾਉਂਦੇ ਆ ਸੋਲਿਡ ਬਲਾਕ ਤਾਂ ਉਹਦਾ ਫਰੂਟ ਸੈੱਟ ਨਹੀਂ ਹੁੰਦਾ, ਉਹਨੂੰ ਫਲ ਨਹੀਂ ਲੱਗਦਾ। ਉਹਦੇ ਵਿੱਚ ਸਾਨੂੰ ਇੱਕ ਦੂਜੀ ਵੈਰਾਈਟੀ ਲਗਾਉਣੀ ਪੈਂਦੀ ਹੈ ਪਰ ਪਰਾਗਣ ਕਿਰਿਆ ਵਾਸਤੇ। ਠੀਕ ਹੈ ਜੀ। ਇਸ ਕਰਕੇ ਅਸੀਂ ਜਿਹੜੀ ਸਤਲੁਜ ਪਰਪਲ ਦੇ ਬਲਾਕ ਦੇ ਵਿੱਚ ਅਸੀਂ ਕਾਲਾ ਅੰਮ੍ਰਿਤਸਰੀ ਦੇ ਬੂਟੇ ਲਾਉਂਦੇ ਹਾਂ। ਜਿਹੜਾ ਬੂਟੇ ਲਾਉਣ ਦਾ ਸਮਾਂ ਹੈਗਾ ਅਲੂਚੇ ਦੇ, ਉਹ ਹੁੰਦਾ ਜਨਵਰੀ ਦਾ। ਅਸੀਂ ਤਕਰੀਬਨ ਲੋਹੜੀ ਦੇ ਨੇੜੇ ਜਾ ਕੇ ਜਿਹੜੀ ਹੈਗੀ ਆ, ਮਤਲਬ ਤੁਸੀਂ ਕਹ ਲਓ ਮੱਧ ਜਨਵਰੀ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਅਲੂਚੇ ਦੀ ਬੂਟੇ ਲਾਉਣੇ ਸ਼ੁਰੂ ਕਰ ਦਿੰਦੇ ਆ। ਤੇ ਬੂਟੇ ਲਾਉਣੇ ਹੁਣ ਕਿੱਦਾਂ ਨੇ? ਦੇਖੋ, ਬੂਟੇ ਲਾਉਣ ਦਾ ਸਮਾਂ ਤੁਹਾਨੂੰ ਮੈਂ ਦੱਸਤਾ। ਜਿਹੜਾ ਬੂਟੇ ਦਾ ਫਾਸਲਾ, ਬੂਟੇ ਤੋਂ ਬੂਟੇ ਦਾ ਫਾਸਲਾ ਜਾਂ ਲਾਈਨ ਤੋਂ ਲਾਈਨ ਦਾ ਫਾਸਲਾ, ਉਹ 6 ਮੀਟਰ ਹੁੰਦਾ ਅਲੂਚੇ ਦੇ ਵਿੱਚ, ਤੇ 110 ਬੂਟੇ ਸਾਡੇ 1 ਏਕੜ 'ਚ ਲੱਗਦੇ ਨੇ। ਤੇ ਉਹਦੇ ਵਿੱਚ ਹੁਣ ਮੈਂ ਤੁਹਾਨੂੰ ਹੁਣੇ ਗੱਲ ਕੀਤੀ ਸੀ ਕਿ ਪਰ ਪਰਾਗਣ ਕਿਰਿਆ ਵਾਸਤੇ ਅਸੀਂ ਕਾਲਾ ਅੰਮ੍ਰਿਤਸਰੀ ਵਿੱਚ ਲਾਉਣਾ। ਹੁਣ ਅਸੀਂ ਕਿੰਨੀ ਰੇਸ਼ੋ ਲਾਉਣੀ ਆ? ਅਸੀਂ ਸਤਲੁਜ ਪਰਪਲ ਦਾ ਇੱਕ ਸੋਲਿਡ ਬਲਾਕ ਲਾ ਰਹੇ ਹਾਂ, ਉਹਦੇ ਵਿੱਚ ਅਸੀਂ ਕੀ ਕਰਾਂਗੇ? ਅਸੀਂ 85 ਬੂਟੇ ਲਾਵਾਂਗੇ ਸਤਲੁਜ ਪਰਪਲ ਦੇ ਤੇ ਅਸੀਂ 25 ਬੂਟੇ ਲਾਵਾਂਗੇ ਕਾਲਾ ਅੰਮ੍ਰਿਤਸਰੀ ਦੇ, ਤਾਂ ਸਾਨੂੰ ਭਰਪੂਰ ਫਲ ਮਿਲ ਸਕਦਾ, ਪੂਰਾ ਫਲ ਮਿਲ ਸਕਦਾ। ਬੂਟੇ ਲਾਉਣ ਦਾ ਤਰੀਕਾ ਤਕਰੀਬਨ ਸਾਰੇ ਫਲਾਂ ਦਾ ਸੇਮ ਹੈ ਕਿ ਅਸੀਂ 1 ਮੀਟਰ ਡੂੰਘਾ ਤੇ 1 ਮੀਟਰ ਚੌੜਾ ਟੋਆ ਪੁੱਟ ਕੇ, ਉਸ ਤੋਂ ਬਾਅਦ ਉਹਨੂੰ ਅਸੀਂ ਫਾਰਮ ਯਾਰਡ ਮਨਿਓਰ ਦੇ ਨਾਲ ਫਿਲ ਕਰਕੇ, ਮਿੱਟੀ ਮਿਕਸ ਕਰਕੇ, ਫਿਰ ਅਸੀਂ ਉਹਦੇ ਸੈਂਟਰ 'ਚ ਬੂਟਾ ਲਾਉਂਦੇ ਹਾਂ। ਉਹ ਤਕਰੀਬਨ ਸਾਡਾ ਇੱਕ ਸਟੈਂਡਰਡ ਪ੍ਰੋਟੋਕਾਲ ਹੈਗਾ ਸਾਰੇ ਬੂਟੇ ਲਾਉਣ ਦਾ। ਉਸ ਤੋਂ ਬਾਅਦ ਜੀ ਦੇਖੋ, ਜਿਹੜੀ ਅਲੂਚੇ ਦੇ ਵਿੱਚ ਇੱਕ ਕਟਾਈ ਦੀ ਕਾਫੀ ਮਹੱਤਤਾ ਹੁੰਦੀ ਹੈ। ਅਸੀਂ ਬੂਟੇ ਨੂੰ ਸ਼ੇਪ ਦੇਣੀ ਹੁੰਦੀ ਹੈ, ਉਹਦਾ ਇੱਕ ਫਰੇਮ ਵਰਕ ਡਿਵੈਲਪ ਕਰਨਾ। ਜੇ ਅਸੀਂ ਫਰੇਮ ਵਰਕ ਡਿਵੈਲਪ ਨਹੀਂ ਕਰਾਂਗੇ ਤਾਂ ਉਹਦੇ 'ਚ ਪ੍ਰੋਪਰ ਧੁੱਪ ਹਵਾ ਨਹੀਂ ਜਾਊਗੀ, ਬੂਟੇ ਦੀ ਸਿਹਤ ਤਾਂ ਮਾੜੀ ਹੋਊਗੀ ਤੇ ਫਲਾਂ ਦੀ ਕੁਆਲਿਟੀ ਦਾ ਜਿਹੜਾ ਹੈਗਾ ਪੱਧਰ ਆ, ਉਹ ਵੀ ਗਿਰ ਜਾਊਗਾ। ਸੋ ਉਸ ਕਰਕੇ ਅਸੀਂ ਇਹਦੇ ਵਿੱਚ ਸੁਧਰੀ ਹੋਈ ਟੀਸੀ, ਜਿਹਨੂੰ ਮੋਡੀਫਾਈਡ ਲੀਡਰ ਸਿਸਟਮ ਕਹਿੰਦੇ ਆ, ਉਹਦੇ ਹਿਸਾਬ ਨਾਲ ਅਸੀਂ ਇਹਦੀ ਕਟਾਈ ਕਰਦੇ ਆ, ਇਹਨੂੰ ਸ਼ੇਪ ਦਿੰਦੇ ਆ, ਜਿਹਨੂੰ ਕਹਿੰਦੇ ਆ ਕਿ ਟ੍ਰੇਨਿੰਗ ਕਰਦੇ ਆ ਇਹਦੀ। ਉਹ ਅਸੀਂ ਕਰਦੇ ਆ, ਜਿਹੜੀ ਕਟਾਈ ਕਰਦੇ ਆ, ਅਸੀਂ ਹਰ ਸਾਲ ਜਨਵਰੀ 'ਚ ਕਰਦੇ ਆ ਇਹਦੀ, ਜਦੋਂ ਬੂਟਾ ਡੋਰਮੈਂਟ ਹੁੰਦਾ।
1 ਸਾਲ, 2 ਸਾਲ, 3 ਸਾਲ ਦੇ
ਹਾਂ, ਪਹਿਲਾਂ 1 ਸਾਲ ਦੇ ਤੇ ਹੋਊ, ਫਿਰ 2 ਦੇ ਤੇ ਹੋਊ, ਫਿਰ 3 ਦੇ ਤੇ ਹੋਊ। 3 ਸਾਲਾਂ ਦੇ ਵਿੱਚ ਬੂਟਾ ਆਪਣੀ ਪੂਰੀ ਛਤਰੀ ਬਣਾ ਲੈਂਦਾ।
ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਹਰ ਸਾਲ ਇਹਦੀ ਛੋਟੀ ਮੋਟੀ ਕਟਾਈ ਕਰਦੇ ਹਾਂ ਜਨਵਰੀ ਦੇ ਵਿੱਚ। ਉਹਦੇ 'ਚ ਅਸੀਂ ਕੀ ਕਰਦੇ ਹਾਂ ਕਿ ਜੇ ਸਾਡੀ ਕੋਈ ਟਾਹਣੀ ਕੋਈ ਸੁੱਕ ਗਈ ਹੈ, ਕੋਈ ਬਿਮਾਰੀ ਲੱਗ ਗਈ ਹੈ, ਕੋਈ ਆਪਸ ਫਸ ਰਹੀਆਂ ਟਾਹਣੀਆਂ ਨੇ, ਉਹ ਅਸੀਂ ਹਰ ਸਾਲ ਜਨਵਰੀ 'ਚ ਕੱਟ ਦਿੰਦੇ ਹਾਂ। ਕੋਈ ਸਾਨੂੰ ਲੋੜ ਨਹੀਂ ਹੈਗੀ, ਟਾਹਣੀ ਜ਼ਿਆਦਾ ਹੈਗੀ ਹੈ, ਝੁਕ ਗਈ ਹੈ, ਤਾਂ ਅਸੀਂ ਉਹਨੂੰ ਕਰਦੇ ਰਹਿੰਦੇ ਹਾਂ, ਉਹਦੀ ਬਰਾਬਰ ਕਟਾਈ ਕਰਦੇ ਹਾਂ ਹਰ ਸਾਲ ਜਨਵਰੀ ਦੇ ਵਿੱਚ।
ਮੈਡਮ, ਹੁਣ ਗੱਲ ਰਹੀ ਵੀ ਇਹਨੂੰ ਕਿਹੜੀ ਕਿਹੜੀ ਬਿਮਾਰੀ ਤੋਂ ਬਚਾਉਣਾ ਚਾਹੀਦਾ ਹੈ ਜਾਂ ਕਿਹੜੇ ਕਿਹੜੇ ਜਾਨਵਰ ਤੋਂ ਬਚਾਉਣਾ ਚਾਹੀਦਾ?
ਦੇਖੋ ਜੀ, ਬਿਮਾਰੀ ਜਿਹੜੀ ਹੁੰਦੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਇਹ ਨਹੀਂ ਕਹੂੰਗੀ ਕਿ ਆਹ ਬਿਮਾਰੀ ਅਲੂਚੇ ਤੇ ਆਉਣੀ ਆਉਣੀ ਹੈ। ਇਹ ਤੁਹਾਡੀ ਸਾਂਭ ਸੰਭਾਲ ਆ, ਤੁਸੀਂ ਕਿਵੇਂ ਕਰਦੇ ਹੋ, ਤੁਸੀਂ ਕਿੰਨਾ ਖਿਆਲ ਰੱਖਦੇ ਹੋ, ਤੁਸੀਂ ਬਾਗ 'ਚ ਕਿੰਨਾ ਟਰੈਕਟਰ ਚਲਾਉਂਦੇ ਹੋ, ਜਾਂ ਤੁਹਾਡੇ ਬਾਗ ਦੇ ਵਿੱਚ ਪਹਿਲਾਂ ਤੁਸੀਂ ਮਿੱਟੀ ਟੈਸਟ ਕਰਾਈ ਸੀ, ਉਹਦੇ 'ਚ ਕੋਈ ਪਹਿਲਾਂ ਪੈਥੋਜਨ ਤਾਂ ਨਹੀਂ ਸੀਗਾ, ਠੀਕ ਹੈ। ਅਦਰਵਾਈਜ਼ ਜਿਹੜੇ ਅਸੀਂ ਯੂਨੀਵਰਸਿਟੀ ਤੋਂ ਬੂਟੇ ਦਿੰਦੀ ਹੈ, ਅਸੀਂ ਸਾਰੇ ਤੁਹਾਨੂੰ ਨਿਰੋਗ ਹੀ ਬੂਟੇ ਹੀ ਦਿੰਦੇ ਹਾਂ, ਰੋਗ ਰਹਿਤ ਬੂਟੇ ਦਿੰਦੇ ਹਾਂ, ਤੇ ਬੂਟੇ 'ਚ ਇਟਸੈਲਫ ਕੋਈ ਬਿਮਾਰੀ ਨਹੀਂ ਆਉਂਦੀ ਆਪਣੇ ਆਪ। ਹਾਂ, ਇਹਦੇ 'ਚ ਕਈ ਵਾਰੀ ਕੀ ਹੁੰਦਾ ਕਿ ਜਦੋਂ ਨਵੇਂ ਪੱਤੇ ਨਿਕਲਦੇ ਆ ਫਰਵਰੀ ਦੇ ਵਿੱਚ, ਇਹ ਤੇ ਹਲਕਾ ਕਈ ਵਾਰੀ ਤੁਹਾਡਾ ਤੇਲਾ ਚਿੱਪਾ ਆ ਜਾਂਦਾ ਹੈਗਾ, ਠੀਕ ਹੈ। ਉਹ ਜੇ ਬਾਰਿਸ਼ ਹੋਈ ਤਾਂ ਆਪਣੇ ਆਪ ਝੜ ਜਾਂਦਾ, ਨਹੀਂ ਕੋਈ ਹਲਕੀ ਅਸੀਂ ਵੈਸੇ ਸਿਫਾਰਿਸ਼ ਨਹੀਂ ਕਰਦੇ, ਪਰ ਫਾਰਮਰ ਆਪਣੇ ਲੈਵਲ ਤੇ ਉਹਨੂੰ ਕੰਟਰੋਲ ਕਰ ਸਕਦੇ।
ਹੁਣ ਜਦੋਂ ਮਤਲਬ ਜਦੋਂ ਫਰੂਟ ਲੱਗਦਾ ਤਾਂ ਕੀ ਪੰਛੀ ਮਾਰ ਕਰਦੇ ਉੱਤੇ?
ਦੇਖੋ ਜੀ, ਪੰਛੀ ਇਹਦੇ ਤੇ ਇਹਦਾ ਰੰਗ ਬਹੁਤ ਸੋਹਣਾ ਹੁੰਦਾ, ਤੁਸੀਂ ਦੇਖ ਹੀ ਰਹੇ ਹੋ। ਮੇਰਾ ਖਿਆਲ ਆ ਕਿ ਤੁਹਾਡੇ ਸ਼ਾਇਦ ਕਵਰੇਜ ਦੇ ਵਿੱਚ ਆ ਰਿਹਾ ਹੋਣਾ ਕਿ ਇਹਦਾ ਕਲਰ ਬ੍ਰੇਕ ਸ਼ੁਰੂ ਹੋ ਜਾਂਦੀ ਹੈ ਜਦੋਂ ਇਹ ਹਲਕਾ ਗ੍ਰੀਨ ਤੋਂ ਰੈੱਡ ਕਲਰ ਵੱਲ ਟਰਨ ਹੁੰਦਾ, ਤੇ ਉਸ ਤੋਂ ਬਾਅਦ ਇਹ ਰੰਗ ਬਣਦਾ ਜਾਂਦਾ ਗੂੜੇ ਪਰਪਲ ਰੰਗ ਦਾ, ਗੂੜੇ ਨਾਭੀ ਰੰਗ ਤੱਕ ਚਲਾ ਜਾਂਦਾ ਇਹਦਾ ਰੰਗ। ਸੋ ਇਹੋ ਜਿਹੇ ਕੇਸਿਸ ਦੇ ਵਿੱਚ ਇਹਨੂੰ ਹਲਕਾ ਤੁਸੀਂ ਕਹਿ ਲਓ ਕਿ ਕੋਈ ਤੋਤੇ ਦਾ ਜਾਂ ਕਾਂ ਦਾ ਥੋੜਾ ਬਹੁਤਾ ਅਟੈਕ ਹੁੰਦਾ, ਪਰ ਕੋਈ ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਇਹਦੀ ਛਿਲਕ ਹੁੰਦੀ ਹੈ ਉੱਪਰਲੀ ਬਹੁਤ ਮੋਟੀ ਹੁੰਦੀ ਹੈ ਇਹਦੀ, ਠੀਕ ਹੈ।
ਹੁਣ ਮੈਡਮ ਭਾਈ ਝਾੜ ਤੇ ਹੈ ਜੀ ਵੀ ਇੱਕ ਬੂਟਾ ਕਿੰਨਾ ਝਾੜ ਦੇ ਸਕਦਾ?
ਦੇਖੋ ਜੀ, ਝਾੜ ਸਾਡਾ ਜਿਹੜਾ ਸਾਡਾ ਸਤਲੁਜ ਪਰਪਲ ਦਾ ਬੂਟਾ, ਉਹ ਸਾਡਾ 35 ਤੋਂ 40 ਕਿਲੋ ਦਾ ਝਾੜ ਸਾਨੂੰ ਦੇ ਦਿੰਦਾ ਇੱਕ ਬੂਟਾ, ਤੇ ਬਹੁਤ ਵਧੀਆ ਫਲ ਲੱਗਦਾ ਇਹਦੀ, ਫਲ ਦੀ ਬਹੁਤ ਅੱਛੀ ਕੁਆਲਿਟੀ ਹੁੰਦੀ ਹੈ। ਤੇ ਜੇ ਤੁਸੀਂ ਇਹਦੀ ਗੱਲ ਕਰਦੇ ਹੋ ਕਿ ਕਾਲਾ ਅੰਮ੍ਰਿਤਸਰੀ ਜਿਹੜਾ ਫਲ ਹੈਗਾ, ਉਹ ਕਈ ਵਾਰੀ ਲੋਕ ਸਾਨੂੰ ਕਹਿੰਦੇ ਨੇ ਕਿ 25 ਬੂਟੇ ਸਾਡੇ ਵੇਸਟ ਹੋ ਗਏ। ਉਹ 25 ਬੂਟੇ ਤੁਹਾਡੇ ਵੇਸਟ ਨਹੀਂ ਹੁੰਦੇ, ਤੁਸੀਂ ਉਹਦਾ ਫਲ ਤੁਸੀਂ ਪ੍ਰੋਸੈਸਿੰਗ ਵਾਸਤੇ ਯੂਜ਼ ਕਰ ਸਕਦੇ ਹੋ, ਠੀਕ ਹੈ, ਕਿਉਂਕਿ ਹਲਕਾ ਜਿਹਾ ਉਹ 'ਚ ਐਸਿਡ ਜ਼ਿਆਦਾ ਹੁੰਦਾ ਸਤਲੁਜ ਪਰਪਲ ਦੇ ਨਾਲੋਂ। ਪਰ ਜਿਹੜਾ ਸਾਡਾ ਸਤਲੁਜ ਪਰਪਲ ਹੈਗਾ, ਇਹ ਤੁਹਾਨੂੰ 35 ਤੋਂ 40 ਕਿਲੋ ਪ੍ਰਤੀ ਬੂਟਾ ਤੁਹਾਨੂੰ ਝਾੜ ਦੇ ਦਿੰਦਾ, ਤੇ ਜਿਹੜਾ ਬੂਟੇ ਦਾ ਜਿਹੜਾ ਤਕਰੀਬਨ ਫਲ ਦਾ ਸਾਈਜ਼ ਵੀ 30-35 ਗ੍ਰਾਮ, ਕਈ ਵਾਰੀ 40 ਗ੍ਰਾਮ ਤੱਕ ਵੀ ਚਲਿਆ ਜਾਂਦਾ। ਇਹ 'ਚ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈ ਅਲੂਚੇ ਦੇ ਵਿੱਚ? ਇਹ ਤੁਹਾਡਾ ਫਲ ਲੱਗ ਜਾਣਾ, ਮਾਰਚ ਦੇ ਵਿੱਚ ਫਲ ਸ਼ੁਰੂ ਹੋ ਜਾਂਦਾ, ਮਤਲਬ ਲੱਗ ਜਾਂਦਾ, ਤੇ ਇਹਨੇ ਤੁਹਾਡੇ ਮਈ ਦੇ ਪਹਿਲੇ ਹਫ਼ਤੇ ਤੱਕ ਰਹਿਣਾ ਬਾਗ 'ਚ। ਉਸ ਪੀਰੀਅਡ ਦੇ ਵਿੱਚ ਤੁਸੀਂ ਲਗਾਤਾਰ ਹਲਕਾ ਪਾਣੀ ਵਾਰ-ਵਾਰ ਲਾਉਣਾ। ਜੇ ਤੁਸੀਂ ਪਾਣੀ ਨਹੀਂ ਲਾਓਗੇ, ਪਾਣੀ ਦਾ ਸਟ੍ਰੈਸ ਆ ਗਿਆ, ਤੁਸੀਂ ਕੋਈ ਵੀ ਸਪਰੇਅ ਕਰ ਲਓ, ਤੁਸੀਂ ਕੋਈ ਵੀ ਖਾਦ ਪਾ ਲਓ, ਤੁਹਾਡੇ ਫਲ ਦਾ ਸਾਈਜ਼ ਨਹੀਂ ਬਣੂਗਾ।
ਕਿਉਂਕਿ ਉਹ ਬੜਾ ਕ੍ਰਿਟੀਕਲ ਪੀਰੀਅਡ ਹੁੰਦਾ ਫਰੂਟ ਡਿਵੈਲਪਮੈਂਟ ਪੀਰੀਅਡ, ਕਿ ਸਾਡਾ ਜਿਹੜਾ ਫਰੂਟ ਦਾ ਸਾਈਜ਼ ਬਣ ਜਾਵੇ। ਸੋ ਇਸ ਕਰਕੇ ਅਸੀਂ ਹਮੇਸ਼ਾ ਜਿੰਨੇ ਸਾਡੇ ਬਾਗਬਾਨ ਵੀਰ ਨੇ, ਉਹਨਾਂ ਨੂੰ ਅਸੀਂ ਇਹੀ ਸਲਾਹ ਦਿੰਦੇ ਹਾਂ ਕਿ ਤੁਸੀਂ ਜਿਹੜਾ ਪਾਣੀ ਹੈਗਾ ਉਹ ਰੈਗੂਲਰਲੀ ਲਾਓ, ਹਲਕਾ ਲਾਓ। ਕਈ ਵਾਰੀ ਲੋਕ ਕੀ ਕਰਦੇ ਆ ਕਿ ਪਾਣੀ ਦਾ ਹੜ੍ਹ ਹੀ ਲਿਆ ਦਿੰਦੇ, ਜਿਹਨੂੰ ਅਸੀਂ ਕਹਿੰਦੇ ਫਲੱਡ ਇਰੀਗੇਸ਼ਨ ਕਰ ਦਿੰਦੇ ਆ। ਉਹਦੇ ਨਾਲ ਕੀ ਹੁੰਦਾ ਕਿ ਤੁਹਾਡੀਆਂ ਜੜ੍ਹਾਂ ਦੇ ਵਿੱਚ ਆਕਸੀਜਨ ਜਾਣੀ ਬੰਦ ਹੋ ਜਾਂਦੀ ਹੈ, ਬੂਟਾ ਮਰਨਾ ਸ਼ੁਰੂ ਹੋ ਜਾਂਦਾ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਅਵੋਇਡ ਕਰਨ ਲਈ ਅਸੀਂ ਹਮੇਸ਼ਾ ਕਹਿੰਦੇ ਹਾਂ ਪਾਣੀ ਹਲਕਾ ਲਾਓ ਤੇ ਵਾਰ-ਵਾਰ ਲਾਓ।
ਮੈਡਮ, ਤੁਸੀਂ ਜਿਹੜੇ 25 ਬੂਟੇ ਦੂਜੇ ਲਾਉਣੇ ਕਹੇ, ਇਹ ਕੀ ਆਪਣੇ ਕ੍ਰਾਸ ਬਰੀਡ ਹੈ ਜਾਂ ਕਿੱਦਾਂ?
ਹਾਂਜੀ, ਇਹ ਮੈਂ ਹੀ ਕਹਿ ਰਹੀ ਹਾਂ ਕਿ ਦੇਖੋ, ਇਹ ਪਰ ਪਰਾਗਣ ਕਿਰਿਆ ਵਾਸਤੇ ਅਸੀਂ ਕ੍ਰਾਸਿੰਗ ਵਾਸਤੇ ਲਾਉਂਦੇ ਹਾਂ, ਕਿਉਂਕਿ ਇਹਦੇ ਚ ਆਪਣੇ ਆਪ ਇਹ ਸੈਲਫ ਤੁਹਾਡੀ ਪੋਲੀਨੇਸ਼ਨ ਕ੍ਰੌਪ ਨਹੀਂ, ਵੈਰਾਈਟੀ ਨਹੀਂ ਹੈਗੀ ਇਹ ਸਤਲੁਜ ਪਰਪਲ। ਇਹਦੇ ਵਾਸਤੇ ਸਾਨੂੰ ਦੂਜੀ ਵੈਰਾਈਟੀ ਦਾ ਇਸਤੇਮਾਲ ਨਾਲ ਕਰਨਾ ਪੈਂਦਾ।
ਉਹਦਾ ਕੀ ਮੰਡੀਕਰਨ, ਆਪਾਂ ਇਹਦਾ ਮੰਡੀਕਰਨ ਕਿੱਦਾਂ ਕਰਾਂਗੇ?
ਮੰਡੀਕਰਨ ਦੇਖੋ ਜੀ, ਦੇਖੋ ਮੈਂ ਤਾਂ ਇੱਕ ਮੇਰਾ ਆਪਣਾ ਵੀ ਸਬਜੈਕਟ ਹੈਗਾ ਜਿਹਨੂੰ ਅਸੀਂ ਕਹਿੰਦੇ ਹਾਂ ਕਿ post harvest management of fruits, ਫਲਾਂ ਦੀ ਤੁੜਾਈ ਤੋਂ ਬਾਅਦ ਸਾਂਭ ਸੰਭਾਲ। ਮੈਂ ਹਮੇਸ਼ਾ ਫਾਰਮਰ ਨੂੰ ਇੱਕ ਗੱਲ ਕਹਿਣੀ ਹੁੰਦੀ ਹਾਂ ਕਿ ਅਸੀਂ ਬਹੁਤ ਅੱਛੀ ਪਾਣੀ ਪਾ ਲਿਆ, ਖਾਦ ਪਾ ਲਈ, ਵੀਡ ਕੰਟਰੋਲ ਕਰ ਲਿਆ, ਸਪਰੇਆਂ ਕਰ ਲਈ, ਸਭ ਕੁਝ ਅਸੀਂ ਕਰਦੇ ਹਾਂ। ਜਦੋਂ ਪੈਸੇ ਕਮਾਉਣ ਦਾ ਵੇਲਾ ਆਉਂਦਾ, ਅਸੀਂ ਕਹਿ ਦਿੰਦੇ ਹਾਂ ਲੈ ਵੀ ਫਸਲ ਮੰਡੀ ਸੁੱਟ ਆਈਏ ਜਾਂ ਅਸੀਂ ਠੇਕੇਦਾਰ ਨੂੰ ਚੁਕਾ ਦਈਏ।
ਹੂੰ ਹਾਂ
ਦੇਖੋ, ਜਦੋਂ ਤੱਕ ਅਸੀਂ ਸੁੱਟਣ ਤੇ ਵੇਚਣ ਦੇ ਵਿੱਚ ਡਿਫਰੈਂਸ ਨਹੀਂ ਜਾਣਾਂਗੇ, ਸਾਨੂੰ ਕੋਈ ਵੀ ਮੁਨਾਫਾ ਨਹੀਂ ਹੋਊਗਾ। ਠੀਕ ਹੈ, ਅਸੀਂ ਫਸਲ ਨੂੰ ਮੰਡੀ 'ਚ ਵੇਚਣ ਜਾਣਾ, ਸੁੱਟਣ ਨਹੀਂ ਜਾਣਾ। ਹੁਣ ਮੰਡੀ 'ਚ ਫਸਲ ਨੂੰ ਵੇਚਣਾ ਕਿਵੇਂ ਆ? ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ ਜਦੋਂ ਸਾਨੂੰ ਹਰ ਇੱਕ ਫਸਲ ਬਾਰੇ ਪਤਾ ਹੋਣਾ ਚਾਹੀਦਾ ਵੀ ਕੀ ਇਹ ਤੋੜਨ ਤੋਂ ਬਾਅਦ ਪੱਕ ਜੂਗੀ ਜਾਂ ਕੀ ਇਹ ਜੇ ਤੋੜਨ ਤੋਂ ਬਾਅਦ ਨਹੀਂ ਪੱਕੂਗੀ ਤਾਂ ਕੀ ਇਹਨੂੰ ਬੂਟੇ ਦੇ ਉੱਤੇ ਪਕਾਉਣਾ। ਕਈ ਵਾਰੀ ਸਾਨੂੰ ਆਮ ਪਤਾ ਨਹੀਂ ਹੁੰਦਾ, ਸਾਡੇ ਆਮ ਬਾਗਬਾਨ ਕੀ ਹੁੰਦੇ ਆ ਕਿ ਜਿਹੜੀ ਫਲ ਹੁੰਦਾ ਉਹ ਤੁਹਾਡੇ ਜਾਂ ਕੱਚਾ ਤੋੜ ਲੈਂਦੇ ਆ ਜਾਂ ਬੂਟੇ ਉੱਪਰ ਪਿਆ ਰਹਿੰਦਾ, ਉਹਦੇ ਨਾਲ ਤੁਹਾਡੇ ਕਿਹੜੀ ਕੁਆਲਿਟੀ ਵੀ ਖਰਾਬ ਹੁੰਦੀ ਹੈ, ਤੁਹਾਡੇ ਜਿਹੜਾ ਝਾੜ ਵੀ ਘੱਟ ਜਾਂਦਾ।
ਹੂੰ ਪਹਿਲਾਂ ਹੀ ਤੋੜ ਲੈਂਦੇ ਜਾਂ ਉੱਪਰ।
ਸੋ ਇਸ ਕਰਕੇ ਅਸੀਂ ਕੀ ਕਰਦੇ ਆ ਕਿ ਦੇਖੋ, ਜਿਹੜਾ ਤੁਹਾਡਾ ਪਲਮ ਹੈਗਾ, ਹਾਂ ਤੁਹਾਡਾ Alucha ਹੈਗਾ, ਇਹਦੇ ਚ ਤੋੜਨ ਤੋਂ ਬਾਅਦ ਪੱਕਣ ਦੀ ਖਮਤਾ ਹੁੰਦੀ ਹੈ। ਠੀਕ ਹੈ, ਤੋੜਨ ਤੋਂ ਬਾਅਦ ਇਹ ਪੱਕ ਸਕਦਾ, ਪਰ ਇਹਨੂੰ ਤੋੜਨਾ ਉਦੋਂ ਹੈਗਾ ਜਦੋਂ ਇਹਦਾ ਜਿਹੜਾ ਰੰਗ ਹੈਗਾ ਘੱਟੋ ਘੱਟ 50% ਲਾਲੀ ਤੇ ਆ ਜਾਵੇ, ਉਦੋਂ ਇਹਨੂੰ ਤੋੜੋ। ਤੋੜ ਕੇ ਤੁਸੀਂ ਇਹਨੂੰ ਰੱਖੋ, ਇਹਨੇ 1 ਜਾਂ 2 ਦਿਨ ਚ ਆਪਣੀ ਪੂਰੀ ਵਧੀਆ ਕੁਆਲਿਟੀ ਬਣਾ ਲੈਣੀ।
ਕੀ ਇਹਦੇ 'ਚ ਕੋਈ ਮੈਡੀਸਿਨ ਵਗੈਰਾ ਪਾਉਣੀ ਪੈਂਦੀ ਹੈ ਜਾਂ ਨਹੀਂ ਪਾਉਣੀ?
ਨਹੀਂ, ਇਹਦੇ ਚ ਆਟੋਮੈਟਿਕਲੀ ਇਥੀਲੀਨ ਸਿੰਥੇਸਾਈਜ਼ ਹੁੰਦੀ ਹੈ ਤੇ ਇਹਨੇ ਆਪਣੇ ਆਪ ਪੱਕ ਜਾਣਾ ਹੁੰਦਾ। ਤੁਸੀਂ ਕਿਸੇ ਡੱਬੇ 'ਚ ਬੰਦ ਕਰ ਦਿਓ, ਕਿਸੇ ਅਖਬਾਰ 'ਚ ਲਪੇਟ ਦਿਓ, ਇਹਨੇ ਬਣ ਜਾਣਾ ਹੁੰਦਾ। ਹਾਂ, ਪਰ ਜੇ ਤੁਸੀਂ ਇਹਨੂੰ ਸੋਚੋ ਵੀ ਅਸੀਂ ਪੂਰਾ ਪੱਕਿਆ ਹੋਇਆ ਫਰੂਟ ਤੋੜ ਲਿਆ, ਬਿਲਕੁਲ ਡਾਰਕ ਨਾਭੀ ਰੰਗ ਦਾ ਜਾਂ ਪਰਪਲ ਕਲਰ ਦਾ ਫਰੂਟ ਅਸੀਂ ਤੋੜ ਲਿਆ, ਉਹ ਅਸੀਂ ਮਾਰਕੀਟ 'ਚ ਦੋ ਦੋ ਦਿਨ ਤੁਹਾਡੀ ਮੰਡੀ 'ਚ ਕੱਟ ਜੂ, ਉਹ ਫਰੂਟ ਨਹੀਂ ਕੱਟੂਗਾ। ਤੁਸੀਂ ਦੂਰ ਦੀ ਮੰਡੀ 'ਚ ਲੈ ਕੇ ਜਾਣਾ, ਤੁਹਾਨੂੰ ਥੋੜਾ ਕੱਚਾ ਫਰੂਟ ਤੋੜਨਾ ਪੈਣਾ ਜਿਹਦਾ 50% ਰੰਗ ਬਣਿਆ ਹੋਵੇ। ਹਾਂ, ਤੁਸੀਂ ਤੋੜ ਕੇ ਖਾਣਾ, ਤੁਸੀਂ ਪੂਰਾ ਪੱਕਿਆ ਹੋਇਆ ਤੋੜ ਕੇ ਖਾ ਸਕਦੇ ਹੋ। ਦੂਜੀ ਮੇਰੀ ਹਰ ਇੱਕ ਬੰਦੇ ਨੂੰ ਇਹ ਰਿਕੁਐਸਟ ਹੁੰਦੀ ਹੈ ਕਿ ਜਦੋਂ ਜਿਹੜਾ ਵੀ ਫਲ ਤੋੜਨਾ, ਉਹਨੂੰ ਡੰਡੀ ਦੇ ਨਾਲ ਤੋੜੋ, ਕਿਉਂਕਿ ਹਲਕੀ ਜਿਹੀ ਡੰਡੀ ਹੁੰਦੀ ਹੈ, ਜਦੋਂ ਅਸੀਂ ਡੰਡੀ ਖਿੱਚ ਦਿੰਦੇ ਹਾਂ ਉੱਥੇ ਇੱਕ ਸੁਰਾਖ ਹੋ ਜਾਂਦਾ। ਜਿਹੜਾ ਉਹ ਸੁਰਾਖ ਹੁੰਦਾ ਉੱਥੇ ਜੂਸ ਵੀ ਉੱਡਦਾ, ਪਾਣੀ ਵੀ ਉੱਡਦਾ, ਉੱਥੇ ਤੁਹਾਡੇ ਇੱਕ ਇੰਜਰੀ ਹੋ ਜਾਂਦੀ ਹੈ, ਜ਼ਖਮ ਹੋ ਜਾਂਦਾ, ਜਿਹਦੇ ਉੱਪਰ ਬਹੁਤ ਸਾਰੀਆਂ ਫੰਗਸ ਜਾਂ ਬੈਕਟੀਰੀਆ ਦਾ ਅਟੈਕ ਹੋ ਜਾਂਦਾ ਤੇ ਉਹਦੇ ਨਾਲ ਤੁਹਾਡੀ ਜਿਹੜੀ ਫਰੂਟ ਦੀ ਲਾਈਫ ਵੀ ਘੱਟ ਜਾਂਦੀ ਹੈ, ਪੋਸਟ ਹਾਰਵੈਸਟ ਲਾਈਫ ਘੱਟ ਜਾਂਦੀ ਹੈ ਤੇ ਮੰਡੀ 'ਚ ਵੇਚਣ ਦਾ ਟਾਈਮ ਵੀ ਘੱਟ ਜਾਂਦਾ ਤੇ ਫਰੂਟ ਦੀ ਡਿਟੀਰੀਓਰੇਸ਼ਨ ਹੋ ਜਾਂਦੀ ਹੈ।
ਹੁਣ ਦੇਖੋ ਮੈਡਮ, ਅਖੀਰਲੀ ਗੱਲ, ਇੱਕ ਪੇੜ ਜੋ ਹੈ ਕਿੰਨਾ ਝਾੜ ਦੇ ਦਿੰਦਾ ਹੈ?
ਸੋ ਦੇਖੋ ਜੀ, ਝਾੜ ਉਹੀ 35 ਤੋਂ 40 ਕਿਲੋ ਸਾਡਾ ਝਾੜ ਹੈਗਾ ਇੱਕ ਬੂਟੇ ਦਾ। ਤੇ ਪਰ ਇਹ ਹੈਗਾ ਕਿ ਮੈਂ ਬਾਰ-ਬਾਰ ਇਹੀ ਕਹਿੰਦੀ ਹਾਂ ਕਿ ਸਾਡੇ ਲਈ ਝਾੜ ਵੀ ਚਲੋ ਇੰਪੋਰਟੈਂਟ ਹੁੰਦਾ, ਸਾਡਾ ਕੁਆਲਿਟੀ ਦਾ ਫਰੂਟ ਲੈਣਾ ਜ਼ਿਆਦਾ ਇੰਪੋਰਟੈਂਟ ਹੈ ਕਿ ਫਰੂਟ ਦਾ ਸਾਈਜ਼ ਅੱਛਾ ਬਣਿਆ ਹੋਵੇ। ਸਾਨੂੰ ਗੋਲੀ ਫਰੂਟ ਨਹੀਂ ਚਾਹੀਦਾ। ਮਾਰਕੀਟ ਦੇ ਵਿੱਚ ਗੋਲੀ ਨੇ ਨਹੀਂ ਵਿਕਣਾ, ਠੇਕੇਦਾਰ ਨੇ ਗੋਲੀ ਨਹੀਂ ਚੱਕਣੀ। ਅਸੀਂ ਵੱਡਾ ਫਰੂਟ ਲੈਣਾ, ਅੱਛੀ ਕੁਆਲਿਟੀ ਦਾ ਲੈਣਾ। ਉਹਦੇ ਲਈ ਸਾਨੂੰ ਪਾਣੀ ਬਹੁਤ ਜ਼ਰੂਰੀ ਹੈ। ਫਰੂਟ ਡਿਵੈਲਪਮੈਂਟ ਪੀਰੀਅਡ ਦੇ ਵਿੱਚ ਪਾਣੀ ਦਾ ਸਟ੍ਰੈਸ ਨਹੀਂ ਰਹਿਣਾ ਚਾਹੀਦਾ। ਪਾਣੀ ਦਾ ਸਟ੍ਰੈਸ ਨਹੀਂ ਹੋਊਗਾ, ਤੁਹਾਨੂੰ ਅੱਛੀ ਕੁਆਲਿਟੀ ਦਾ ਵਧੀਆ ਫਰੂਟ ਮਿਲੂਗਾ, ਤੁਹਾਨੂੰ ਮਾਰਕੀਟ 'ਚ ਕਦੇ ਕੋਈ ਦਿੱਕਤ ਨਹੀਂ ਆਊਗੀ। ਪਲਮ ਸਾਡੀ ਬਹੁਤ ਹਿੱਟ ਕ੍ਰੌਪ ਹੈਗੀ ਹੈ। ਮੈਂ ਤੁਹਾਨੂੰ ਕਹਾਂ, ਜਿੰਨੇ ਤੁਹਾਡੇ, ਤੁਸੀਂ ਇਹਨੂੰ ਐਜ਼ ਏ ਫਿਲਰ ਵੀ ਲਾ ਸਕਦੇ ਹੋ। ਤੁਸੀਂ ਸੋਲਿਡ ਬਲੌਕ ਨਹੀਂ ਲਾਣਾ। ਤੁਸੀਂ ਜਿਵੇਂ ਨਾਖਾਂ ਨੂੰ ਬਹੁਤ 6-7 ਸਾਲ ਬਾਅਦ ਫਲ ਆਉਂਦਾ, ਤੁਸੀਂ ਨਾਖਾਂ ਦੇ ਵਿੱਚ ਇਹਨੂੰ ਲਾ ਲਓ। ਜਦੋਂ ਤੱਕ ਤੁਹਾਡੀਆਂ ਨਾਖਾਂ ਬੇਅਰਿੰਗ ਚ ਆਉਣਗੀਆਂ, ਤੁਸੀਂ ਇਹਨੂੰ ਫਲ ਲੈ ਸਕਦੇ ਹੋ, ਕਿਉਂਕਿ ਇਹਨੂੰ ਤਾਂ ਤੀਜੇ ਸਾਲ ਫਲ ਲੱਗ ਜਾਣਾ।
ਠੀਕ ਹੈ।
ਤੇ ਐਦਾਂ ਹੀ ਤੁਸੀਂ ਇਹਨੂੰ ਕਿਸੇ ਹੋਰ ਕ੍ਰੌਪ ਦੇ ਵਿੱਚ ਲਾਉਣਾ, ਜਿੱਥੇ ਤੁਸੀਂ ਇਹਨੂੰ ਐਜ਼ ਏ ਫਿਲਰ ਯੂਜ਼ ਕਰ ਸਕਦੇ ਹੋ। ਮੇਜਰ ਕ੍ਰੌਪ ਦੇ ਵਿੱਚ ਤੁਹਾਨੂੰ ਇਹ, ਤੁਸੀਂ ਅਬੋਹਰ ਏਰੀਆ ਦੇ ਵਿੱਚ ਜਾ ਕੇ ਦੇਖੋ, ਮੇਰੇ ਕੋਲ ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਫਾਰਮਰ ਅੱਜ ਕੱਲ੍ਹ ਇਹਦਾ ਟ੍ਰੈਂਡ ਆ ਰਿਹਾ, ਜਿਹੜੇ ਮੇਰੇ ਕੰਟੈਕਟਸ ਨੇ, ਜਿਹੜੇ ਪਲਮ ਨੂੰ ਲਾ ਰਹੇ ਨੇ ਤੇ ਬਹੁਤ ਅੱਛਾ ਪੈਸਾ ਕਮਾ ਰਹੇ ਨੇ।